ਮੈਂ ਅਕਸਰ ਸੋਚਦਾ ਹਾਂ ਜ਼ਿੰਦਗੀ ਤਰਤੀਬ ਵਿੱਚ ਕਰਦਾ, ਯਤਨ ਜਿੰਨੇ ਵੀ ਕਰਦਾ ਹਾਂ ਸਗੋਂ ਮੈਂ ਹੋਰ ਬਿਖਰਦਾ ਹਾਂ। ਅੱਛਾ, ਦੂਜੀ ਗੱਲ ਇਹ ਬੈਂਕਰ ਵੀ ਆ, ਮੈਨੂੰ ਇਹ ਵੀ ਨਹੀਂ ਸਮਝ ਆਉਂਦੀ ਇੱਕ ਬੈਂਕਰ ਬੰਦਾ ਏਦਾਂ ਦਾ ਕਵੀ ਹੋ ਸਕਦਾ। ਪਰ ਉਦੋਂ ਇਹਨਾਂ ਨੂੰ ਕਿਹਾ ਜਾਣ ਲੱਗ ਪਿਆ ਵੀ ਇਹ ਛੋਟੀ ਨਜ਼ਮ ਦੇ ਵੱਡੇ ਕਵੀ ਆ ਦਰਸ਼ਨ। ਮੇਰੇ ਖਿਆਲ 1985-86 ਦੇ ਵਿੱਚ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਦਾ ਗਠਨ ਹੁੰਦਾ ਹੈ ਤੇ ਉਹੀ ਸਮਾਂ ਸੀ ਜਦੋਂ ਮੇਰੇ ਪਿੰਡ ਦੋਸਾਂਝ ਕਲਾਂ ਦੇ ਵਿੱਚ ਪੰਜਾਬੀ ਸਾਹਿਤ ਸਭਾ ਬਣਦੀ ਹੈ 1986। ਇੱਥੇ ਉਦੋਂ ਤੋਂ ਲੈ ਕੇ ਹੁਣ ਤੱਕ 36 ਸਾਲ ਹੋ ਗਏ। ਮਤਲਬ ਆਇਆ ਭਾਵੇਂ ਮੈਂ ਦੋ ਚਾਰ ਵਾਰ ਹੋਵਾਂ ਇੱਥੇ 36-37 ਸਾਲਾਂ 'ਚ, ਪਰ ਪਹਿਲੇ ਦਿਨ ਤੋਂ ਹੀ ਸਾਡਾ ਰਿਸ਼ਤਾ ਜਿਹੜਾ ਆ, ਸ਼ੈਲੇਂਦਰਜੀਤ ਰਾਜਨ, ਇੱਥੇ ਭੁਪਿੰਦਰ ਸਿੰਘ ਆਨੰਦ ਹੁੰਦੇ ਸੀ, ਕੁਝ ਹੋਰ ਦੋਸਤ, ਇਹਨਾਂ ਦੇ ਫਾਦਰ ਸਾਹਿਬ, ਉਦੋਂ ਤੋਂ ਰਿਸ਼ਤਾ। ਫਿਰ ਕੇਂਦਰੀ ਪੰਜਾਬੀ ਲੇਖ ਸਭਾ ਦੇ ਜੁੜਨ ਕਰਕੇ, ਕਿਉਂਕਿ ਬਾਬਾ ਬਕਾਲਾ ਸਾਹਿਤ ਸਭਾ ਵੱਲੋਂ ਅਕਸਰ ਸ਼ੈਲੇਂਦਰਜੀਤ ਰਾਜਨ ਨੁਮਾਇੰਦੇ ਦੇ ਤੌਰ ਤੇ ਕੇਂਦਰੀ ਪੰਜਾਬੀ ਲੇਖ ਸਭਾ ਦੀ ਕਾਰਜਕਾਰਨੀ ਵਿੱਚ ਸ਼ਾਮਲ ਰਹਿੰਦੇ ਨੇ, ਤੇ ਮੈਂ ਆਪਣੇ ਪਿੰਡ ਦੋਸਾਂਝ ਕਲਾਂ ਵੱਲੋਂ, ਤਾਂ ਸਾਡਾ ਬਾਬਾ ਬਕਾਲਾ ਸਾਹਿਤ ਸਭਾ ਨਾਲ ਓਨਾ ਹੀ ਪੁਰਾਣਾ ਰਿਸ਼ਤਾ ਕੇਂਦਰੀ ਪੰਜਾਬੀ ਲੇਖ ਸਭਾ ਦੇ ਨਾਲ। ਕੇਂਦਰੀ ਪੰਜਾਬੀ ਲੇਖ ਸਭਾ ਦੇ ਪ੍ਰਧਾਨ ਇਸ ਵੇਲੇ ਦਰਸ਼ਨ ਬੁੱਟਰ ਨੇ, ਤੇ ਇਹਨਾਂ ਦੀ ਪਿਛਲੀ ਟਰਮ ਜਿਹੜੀ ਇਸ ਤੋਂ ਪਹਿਲਾਂ ਟਰਮ ਸੀ, ਉਹਦੇ 'ਚ ਪ੍ਰਧਾਨ ਡਾਕਟਰ ਸਰਬਜੀਤ ਸੀ ਤੇ ਮੈਂ ਜਨਰਲ ਸਕੱਤਰ ਸੀ। ਕੇਂਦਰੀ ਪੰਜਾਬੀ ਲੇਖ ਸਭਾ ਬਾਰੇ ਵੀ ਮੈਂ ਬਾਅਦ 'ਚ ਥੋੜ੍ਹੀ ਜਿਹੀ ਗੱਲ ਕਰੂੰਗਾ, ਪਰ ਜਿਹੜਾ ਬਾਬਾ ਬਕਾਲਾ ਸਾਹਿਤ ਸਭਾ ਤੇ ਇਪਸਾ ਵੱਲੋਂ ਸਾਂਝੇ ਤੌਰ ਦੇ ਉੱਤੇ ਇਹ ਜਿਹੜਾ ਅਵਾਰਡ ਅੱਜ ਦਿੱਤਾ ਜਾ ਰਿਹਾ ਦਰਸ਼ਨ ਬੁੱਟਰ ਹੋਰਾਂ ਨੂੰ, ਇਹਦੇ 'ਚ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ, ਜਿਹਦੇ ਬਾਰੇ ਪ੍ਰੋਫੈਸਰ ਗੋਪਾਲ ਸਿੰਘ ਬੁੱਟਰ ਗੱਲ ਕਰਕੇ ਵੀ ਗਏ ਆ, ਉਹ ਇਹ ਹੈ ਕਿ ਇਹ ਪੁਰਸਕਾਰ ਕਿਹਦੇ ਨਾਂ ਤੇ ਦਿੱਤਾ ਜਾ ਰਿਹਾ, ਤਾਂ ਉਹ ਨਾਂ ਹੈ ਪਰਮਿੰਦਰਜੀਤ। ਸੱਤਵਾਂ ਇਹ ਪੁਰਸਕਾਰ ਹੈ। ਦੂਜਾ ਹੈ ਵੀ ਇਹ ਇਨਾਮ ਦਿੱਤਾ ਕਿਹਨੂੰ ਜਾ ਰਿਹਾ, ਉਹ ਨਾਂ ਹੈ ਦਰਸ਼ਨ ਸਿੰਘ ਬੁੱਟਰ। ਉਹਨਾਂ ਦੀ ਕਵਿਤਾ ਬਾਰੇ ਬਹੁਤ ਸਾਰੀਆਂ ਗੱਲਾਂ ਇੱਥੇ ਦੋਸਤਾਂ ਨੇ ਕੀਤੀਆਂ, ਤੇ ਸੱਚਮੁੱਚ ਹੀ ਮੈਨੂੰ ਕੋਈ ਸੰਕੋਚ ਨਹੀਂ ਹੈ ਕਹਿਣ ਦੇ ਵਿੱਚ ਵੀ ਇੱਕ ਸੂਈ ਦੇ ਵਿੱਚੋਂ ਜਿੱਦਾਂ ਧਾਗਾ ਵਾਲੀ ਗੱਲ ਹੁੰਦੀ ਹੈ, ਵੀ ਇੰਨਾ ਕੁ ਵੀ ਇਤਰਾਜ਼ ਜਾਂ ਕੋਈ ਕਿਸੇ ਕਿਸਮ ਦਾ ਇਹ ਗੱਲ ਨਹੀਂ ਕਹੀ ਜਾ ਸਕਦੀ ਕਿ ਇਹ ਜਿਹੜੀ ਚੋਣ ਹੈ ਗਲਤ ਹੈ। ਇਹ ਇੰਨੀ ਸਹੀ ਚੋਣ ਹੈ। ਇਸ ਸਹੀ ਚੋਣ ਲਈ ਇਪਸਾ ਤੇ ਬਾਬਾ ਬਕਾਲਾ ਸਾਹਿਤ ਸਭਾ ਉਹ ਮੁਬਾਰਕਬਾਦ ਦੀਆਂ ਹੱਕਦਾਰ ਹੈ। ਦੂਜੀ ਗੱਲ, ਜੇ ਕਵਿਤਾ ਦੀ ਗੱਲ ਕਰਨੀ ਹੋਵੇ, ਮੈਂ ਕੋਈ ਕਵਿਤਾ ਦਾ ਆਲੋਚਕ ਤਾਂ ਨਹੀਂ। ਇੱਕ ਮੇਰੇ ਲਈ ਸਮੱਸਿਆ ਇਹ ਆ ਵੀ ਅਸੀਂ 25 ਸਾਲ ਤੋਂ ਮਿੱਤਰ ਆ, ਮੈਂ ਤੇ ਦਰਸ਼ਨ ਬੁੱਟਰ। 25 ਸਾਲ ਹੋ ਗਏ ਨਾਭਾ ਕਵਿਤਾ ਉਤਸਵ ਨੂੰ, ਉਸ ਦਿਨ ਤੋਂ, ਉਸ ਤੋਂ ਵੀ ਪਹਿਲਾਂ ਦੇ ਅਸੀਂ ਦੋਸਤ ਹੈ ਤੇ ਇਕੱਠੇ ਵਿਚਰਦੇ ਆ, ਤੇ ਹੁਣ ਤਾਂ ਕੇਂਦਰੀ ਪੰਜਾਬੀ ਲੇਖ ਸਭਾ ਦੇ ਵਿੱਚ ਵੀ ਇਕੱਠੇ ਕੰਮ ਕਰ ਰਹੇ ਆ। ਤੇ ਆਪਣੇ ਮਿੱਤਰ ਬਾਰੇ ਬੋਲਣਾ ਥੋੜ੍ਹਾ ਜਿਹਾ ਮੁਸ਼ਕਲ ਵੀ ਹੁੰਦਾ, ਪਰ ਮੈਂ ਦਿਲੋਂ ਗੱਲ ਕਰਨੀ ਹੈ। ਜਿਹੜੇ ਮੱਖਣ ਕੁਹਾੜ ਹੋਰਾਂ ਨੇ ਕਿਹਾ ਵੀ ਅਸੀਂ ਰਾਹ 'ਚ ਆਉਂਦੇ ਗੱਲ ਕਰਦੇ ਸੀ ਇਹਨਾਂ ਦੇ ਵੇਸ਼ਭੂਸ਼ਾ ਬਾਰੇ ਜਾਂ ਜੋ ਵੀ ਹੈ, ਮਤਲਬ ਮਜ਼ਾਕ ਨਹੀਂ, ਸੱਚਮੁੱਚ ਹੀ ਇੱਥੇ ਤੁਹਾਡੇ ਨੇੜੇ ਹੀ ਇੱਕ ਅਧਿਆਪਕਾਂ ਦਾ ਆਗੂ ਆ ਸਾਡਾ ਮਿੱਤਰ ਜਰਮਨਜੀਤ ਸਿੰਘ।
اوہ جدوں پہلی واری اج توں 15 کو ਸਾਲ ਪਹਿਲਾਂ، 16 ਸਾਲ ਪਹਿਲਾਂ ਪਹਿਲੀ ਵਾਰੀ ਦਰਸ਼ਨ ਬੁੱਟਰ ਨੂੰ ਮਿਲਿਆ, ਹੁਣ ਮਿੱਤਰ ਆ, ਅਸੀਂ ਗੱਲ ਕਰ ਸਕਦੇ ਹਾਂ, ਕਹਿੰਦੇ, "ਯਾਰ, ਇਹ ਦਰਸ਼ਨ ਬੁੱਟਰ ਆ?" ਮੈਂ ਕਿਹਾ, "ਹਾਂਜੀ।" "ਯਾਰ, ਐਡਾ ਵੱਡਾ ਕਵੀ, ਦੇਖਣ ਨੂੰ ਤਾਂ ਕਵੀ ਲੱਗਦਾ ਨਹੀਂ ਬਈ, ਬੱਧਾ ਰੁੱਧਾ ਆ, ਦਾੜ੍ਹੀ ਬੱਝੀ ਹੋਈ ਆ, ਕਵੀ ਤਾਂ ਖੁੱਲ੍ਹੇ ਠੁੱਲ੍ਹੇ ਬੰਦੇ ਹੁੰਦੇ ਆ।" ਮੈਂ ਇਹ ਤਾਂ ਦੱਸੀ ਆ ਜਾਂ ਮੱਖਣ ਕੁਹਾੜ ਹੋਰਾਂ ਨੇ ਵੀ ਜਿਹੜੀ ਗੱਲ ਕੀਤੀ ਆ, ਦਰਸ਼ਨ ਬੁੱਟਰ ਨੇ ਆਪਣੀ ਕਵਿਤਾ ਰਾਹੀਂ ਬਹੁਤ ਸਾਰੀਆਂ ਮਿੱਥਾਂ ਤੋੜੀਆਂ। ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਦਾ। ਜਦੋਂ ਇਹਨਾਂ ਦੀ ਪਹਿਲੀ ਪੁਸਤਕ 1985 ਚ ਆਈ, ਔੜ ਦੇ ਬੱਦਲ, ਉਸ ਤੋਂ ਬਾਅਦ ਨਿਰੰਤਰ ਇਹਨਾਂ ਨੇ ਸਫ਼ਰ ਕੀਤਾ, ਸਲਾਬੀ ਹਵਾ, ਫਿਰ ਸ਼ਬਦ ਸ਼ਹਿਰ ਤੇ ਰੇਤ, ਫਿਰ ਇੱਕ ਕਿਤਾਬ ਦਾ ਮੈਂ ਨਾਂ ਭੁੱਲਦਾ, ਫਿਰ ਖੜਾਵਾਂ ਤੇ ਫਿਰ ਦਰਦ ਮਜੀਠੀ। ਦਰਦ ਮਜੀਠੀ ਤੱਕ ਆਉਂਦਿਆਂ ਆਉਂਦਿਆਂ ਇਹ ਵੱਡੇ ਕਵੀ ਹੋ ਗਏ ਸੀ, ਪਰ ਉਦੋਂ ਇਹਨਾਂ ਨੂੰ ਕਿਹਾ ਜਾਣ ਲੱਗ ਪਿਆ ਵੀ ਇਹ ਛੋਟੀ ਨਜ਼ਮ ਦੇ ਵੱਡੇ ਕਵੀ ਆ ਦਰਸ਼ਨ ਬੁੱਟਰ, ਛੋਟੀ ਨਜ਼ਮ ਦੇ ਵੱਡੇ ਕਵੀ। ਇਹ ਬਣ ਗਿਆ ਵੀ ਇਹ ਦਰਸ਼ਨ ਬੁੱਟਰ ਨਿੱਕੀ ਨਿੱਕੀਆਂ ਕਵਿਤਾਵਾਂ ਲਿਖਦੇ ਆ, ਜਿਹੜੀਆਂ ਹੁਣ ਇੱਥੇ ਸੁਣਾ ਕੇ ਵੀ ਗਏ ਨੇ ਕੋਈ ਮਿੱਤਰ। ਇਹ ਛੋਟੀ ਨਜ਼ਮ ਦਾ ਵੱਡਾ ਕਵੀ ਆ ਦਰਸ਼ਨ ਬੁੱਟਰ। ਅਖਬਾਰਾਂ 'ਚ ਬਹੁਤ ਸਾਰੇ ਆਰਟੀਕਲ ਵੀ, ਮੈਗਜ਼ੀਨਾਂ 'ਚ ਵੀ ਏਦਾਂ ਦੇ ਛਪੇ, ਛੋਟੀ ਨਜ਼ਮ ਦਾ ਵੱਡਾ ਸ਼ਾਇਰ ਦਰਸ਼ਨ ਬੁੱਟਰ। ਉਸ ਤੋਂ ਬਾਅਦ ਇਹ 3 ਸਾਲ ਇਹਨਾਂ ਦੀ ਬਦਲੀ ਹੋ ਗਈ ਮੋਗੇ। ਅੱਛਾ, ਦੂਜੀ ਗੱਲ, ਇਹ ਬੈਂਕਰ ਵੀ ਆ, ਮੈਨੂੰ ਇਹ ਵੀ ਨਹੀਂ ਸਮਝ ਆਉਂਦੀ ਇੱਕ ਬੈਂਕਰ ਬੰਦਾ ਏਦਾਂ ਦਾ ਕਵੀ ਹੋ ਸਕਦਾ। ਟੱਬਰ ਨੇ ਇਹਨਾਂ ਦੇ ਉਦਾਂ ਇਹ ਕਿਸਾਨੀ ਪਰਿਵਾਰ ਚੋਂ ਨੇ, ਖੇਤੀਬਾੜੀ ਕਰਦੇ ਨੇ ਸਾਰੇ ਭਰਾ ਰਲ ਮਿਲ ਕੇ, ਤੇ ਇਹਨਾਂ ਦੇ ਭਰਾਵਾਂ ਨੇ ਰਲ ਮਿਲ ਕੇ ਆੜ੍ਹਤ ਖੋਲ੍ਹੀ ਹੋਈ ਆ। ਕੋਈ ਆੜ੍ਹਤੀ ਵੀ ਕਵੀ ਹੋ ਸਕਦਾ? ਤੇ ਆੜ੍ਹਤੀ ਕਵਿਤਾ ਲਿਖਦਾ ਹੋਵੇ, ਸੀਧੇ ਦੀ ਪਰਚੀ, ਸੀਧੇ ਦੀ ਪਰਚੀ ਕੋਈ ਆੜ੍ਹਤੀ ਲਿਖ ਸਕਦਾ? ਬਈ ਟਰਾਲੀ ਜਾ ਰਹੀ ਆ, ਉਹ ਪਰਚੀ ਦਾ ਲਿਖ ਕੇ ਪਾ ਤੀ ਆ ਘਰਦਿਆਂ ਨੇ ਜੇਬ 'ਚ ਵੀ ਆਹ ਸਮਾਨ ਲੈ ਕੇ ਆਉਣਾ, ਝੋਨੇ ਦੀ ਭਰੀ ਟਰਾਲੀ ਜਾ ਰਹੀ ਆ, ਅੱਧਿਓਂ ਖਾਲੀ ਆ ਟਰਾਲੀ, ਵਾਪਸ ਆਉਂਦੀ ਆ ਤੇ ਉਹਦੀ ਜੇਬ 'ਚੋਂ ਸੀਧੇ ਦੀ ਪਰਚੀ ਦੀ ਥਾਂ ਤੇ ਉਹ ਸਲਫਾਸ ਦੀ ਡੱਬੀ ਨਿਕਲਦੀ ਆ ਤੇ ਟਰਾਲੀ ਜਿਹੜੀ ਆ ਏਦਾਂ ਹੀ ਆਉਂਦੀ ਖਾਲੀ। ਕੋਈ ਆੜ੍ਹਤੀ ਨਹੀਂ ਲਿਖ ਸਕਦਾ ਇਹ। ਇਹਦਾ ਮਤਲਬ ਹੈ ਕਿ ਬੰਦਾ ਤੋੜਦਾ, ਆਪਣੀ ਮਿੱਥ ਨੂੰ ਤੋੜਦਾ। ਜਿੱਦਾਂ ਮੈਂ ਕਿਹਾ ਵੀ ਛੋਟੀ ਨਜ਼ਮ ਦਾ ਵੱਡਾ ਸ਼ਾਇਰ ਇੱਕ ਮਿੱਥ ਬਣ ਗਈ, ਪਰ ਇਹ 3 ਸਾਲ ਜਿਹੜੀ ਬਦਲੀ ਹੋਈ ਇਹਨਾਂ ਦੀ ਮੋਗੇ, ਘਰ-ਬਾਰ ਛੁੱਟ ਗਿਆ। ਜੇਹੜੀ ਇਹਨਾਂ ਨੇ ਕੀਤੀ ਗੱਲ ਮੱਖਣ ਕੁਹਾੜ ਹੋਰਾਂ ਨੇ, ਵੀ ਐਂ ਲੱਗਦਾ ਵੀ ਇਹ ਦਰਸ਼ਨ ਬੁੱਟਰ ਨਹੀਂ ਗੱਲਾਂ ਕਰ ਰਿਹਾ, ਕੋਈ ਹੋਰ ਹੀ ਗੱਲ ਕਰ ਰਿਹਾ। ਉਹ ਜਿਹੜੀ 3 ਸਾਲ ਦੀ ਇਹਨਾਂ ਦੀ ਤਪੱਸਿਆ ਸੀ ਨਾ, ਉੱਥੇ ਰਹਿ ਕੇ ਮੋਗੇ 'ਚ ਲਗਾਤਾਰ ਪੜ੍ਹਿਆ ਇਹਨਾਂ ਨੇ, ਬੜਾ ਕੁਝ ਪੜ੍ਹਿਆ, ਉਹਦੇ ਚੋਂ ਬੜੀਆਂ ਅਨੁਸ਼ਾਸਿਤ ਨਜ਼ਮਾਂ ਨਿਕਲ ਕੇ ਆਈਆਂ ਜਿਹੜੀਆਂ ਮਹਾਂਕਵੀ 'ਚ ਦਰਜ ਹੈ। ਜਗਿਆਸਾ, ਜਗਿਆਸਾ ਤੇ ਫਿਰ ਜਵਾਬ ਜਿਹੜਾ ਆ ਉਹ ਗੁਰੂ ਜੀ ਦੇ ਰਹੇ ਆ। ਉਹ ਇੰਨੀਆਂ ਕੁ ਅਨੁਸ਼ਾਸਿਤ ਨਜ਼ਮਾਂ ਨੇ, ਜਿੱਦਾਂ ਆਪਣੇ ਆਪ ਨੂੰ ਅਨੁਸ਼ਾਸਿਤ ਰੱਖਦੇ ਆ, ਮੈਂ ਨਹੀਂ ਰੱਖ ਸਕਦਾ। ਤੁਸੀਂ ਇਹਨਾਂ ਦੇ ਘਰ ਜਾਓਗੇ ਨਾ, ਤੁਹਾਨੂੰ ਹਰ ਚੀਜ਼ ਜਿਹੜੀ ਬਹੁਤ ਏਦਾਂ ਤਰਤੀਬ 'ਚ ਮਿਲੂਗੀ। ਮੈਂ ਤਾਂ ਕੁਝ ਹੋਰ ਕਹਿੰਦਾ, ਮੈਂ ਆਪਣੀ ਇੱਕ ਗਜ਼ਲ ਦੇ ਸ਼ੇਅਰ 'ਚ ਕਹਿੰਦਾ ਕਿ ਮੈਂ ਅਕਸਰ ਸੋਚਦਾ ਹਾਂ ਜ਼ਿੰਦਗੀ ਤਰਤੀਬ ਵਿੱਚ ਕਰਨਾ, ਮੈਂ ਅਕਸਰ ਸੋਚਦਾ ਹਾਂ ਜ਼ਿੰਦਗੀ ਤਰਤੀਬ ਵਿੱਚ ਕਰਨਾ, ਯਤਨ ਜਿੰਨੇ ਵੀ ਕਰਦਾ ਹਾਂ, ਸਗੋਂ ਮੈਂ ਹੋਰ ਬਿਖਰਦਾ ਹਾਂ। ਮੈਂ ਤਾਂ ਏਦਾਂ ਕਹਿੰਦਾ, ਪਰ ਤੁਸੀਂ ਇਹਨਾਂ ਦੇ ਘਰ ਜਾ ਕੇ ਦੇਖੋਗੇ, ਇਹਨਾਂ ਦੀ ਲਾਇਬ੍ਰੇਰੀ ਦੇਖੋਗੇ, ਇਹਨਾਂ ਦੇ ਕਾਗਜ਼ ਪੱਤਰ ਦੇਖੋਗੇ। ਹੁਣ ਅਸੀਂ ਕੇਂਦਰੀ ਸਭਾ 'ਚ ਕੰਮ ਕਰਦੇ ਹਾਂ, ਹੈਗੇ ਆ ਪ੍ਰਧਾਨ ਆ, ਕੰਮ ਇਹ ਜਨਰਲ ਸਕੱਤਰ ਦਾ ਕਰਦੇ ਆ। ਕੱਲੀ ਕੱਲੀ ਚੀਜ਼ ਇਹਨਾਂ ਨੇ ਤਰਤੀਬ ਚ ਲਾਈ ਹੋਈ ਹੈ। ਹੁਣ ਸਾਡੀ ਨਵੀਂ ਮੈਂਬਰਸ਼ਿਪ ਹੋ ਰਹੀ ਸੀ, ਤੁਹਾਡੀ ਬਾਬਾ ਬਕਾਲਾ ਸਾਹਿਬ ਵਾਲਿਆਂ ਦੀ ਮੈਂਬਰਸ਼ਿਪ ਗਈ ਹੈ। ਮਤਲਬ ਤੁਸੀਂ ਇਹਨਾਂ ਤੋਂ ਮੂੰਹ ਜ਼ਬਾਨੀ ਪੁੱਛ ਸਕਦੇ ਹੋ ਵੀ ਕਿਹੜੀ ਸਭਾ 'ਚ ਕਿੰਨੇ ਮੈਂਬਰ, ਕਿੰਨਾ ਕੀ ਹੋ ਗਿਆ, ਤੁਹਾਡਾ ਨਾਂ ਤੱਕ ਜਾਣਦੇ ਸਾਰਾ ਕੁਝ, ਇੰਨੇ ਅਨੁਸ਼ਾਸਿਤ ਹੈ। ਸੋ ਜਿਹੜੀ ਨਜ਼ਮ ਹੈ ਇਹਨਾਂ ਦੀ, ਜਿਹੜੀ ਉਹ ਲੰਮੀ ਨਜ਼ਮ ਮਹਾਕੰਬਣੀ, ਜਿਹਦੇ ਤੇ ਇਹਨਾਂ ਨੂੰ ਭਾਰਤੀ ਸਾਹਿਤ ਅਕੈਡਮੀ ਦਾ ਇਨਾਮ ਮਿਲਿਆ, ਉਹਦੇ 'ਚ ਇਸੇ ਤਰ੍ਹਾਂ ਜਗਿਆਸਾ ਗੁਰੂ ਜਿਹੜੀ ਸਵਾਲ ਜਵਾਬ, ਤੇ ਉਹ ਇੰਨੀ ਅਨੁਸ਼ਾਸਿਤ ਹੈ, ਉਹ ਲਾਈਨਾਂ ਤੱਕ ਪੂਰੀਆਂ ਪੂਰੀਆਂ ਮੁਕੰਮਲ ਹੈ, ਜਿੰਨੀਆਂ ਇੱਧਰ ਓਨੀਆਂ ਦੂਏ ਸਫ਼ੇ ਤੇ ਆ, ਪੇਜ ਤੇ ਬਰੋ ਬਰਾਬਰ। ਇਹ ਬੜਾ ਔਖਾ ਕੰਮ ਹੈ, ਇਹ ਤਾਂ ਮਿਸਤਰੀਆਂ ਵਾਲਾ ਕੰਮ ਹੈ। ਤੇ ਪਰ ਇਹ ਵੀ ਜੇ ਮਿਸਤਰੀ ਜਿਹੜੇ ਏਦਾਂ ਚਿਣਦੇ ਆ ਚੀਜ਼ਾਂ, ਉਹਦੇ 'ਚ ਫਿਰ ਰੂਹ ਨਹੀਂ ਹੁੰਦੀ, ਇਹਦੇ 'ਚ ਤਾਂ ਰੂਹ ਆ। ਇਹ ਮਤਲਬ ਆਪਣੇ ਆਪ ਜਿਹੜੀ ਤੁਸੀਂ ਮਿੱਥ ਬਣਾਉਂਦੇ ਹੋ ਦਰਸ਼ਨ ਬੁੱਟਰ ਬਾਰੇ, ਉਹਨੂੰ ਤੋੜਦਾ। ਛੋਟੀ ਨਜ਼ਮ ਦਾ ਵੱਡਾ ਸ਼ਾਇਰ ਤੋੜ ਕੇ ਲੰਮੀਆਂ ਨਜ਼ਮਾਂ ਆ ਗਈਆਂ, ਉਹਦੇ 'ਚ ਕਿਸਾਨੀ ਬਾਰੇ ਵੀ ਨਜ਼ਮ ਹੈਗੀ ਆ, ਤੇ ਉਹ ਮੈਂ ਬੜਾ ਹੈਰਾਨ ਹੁੰਦਾ ਦੇਖ। ਫਿਰ ਇਹ ਆ ਗਿਆ ਵੀ ਇਹ ਮੱਧ ਵਰਗ ਦਾ ਕਵੀ ਆ। ਮਹਾਕੰਬਣੀ 'ਚ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਮਿਲ ਗਿਆ, ਕਹਿੰਦੇ ਵੀ ਮੱਧ ਵਰਗ ਦਾ ਕਵੀ ਆ ਇਹ, ਮਤਲਬ ਫਿਲਾਸਫੀ ਦੀਆਂ ਬਹੁਤੀਆਂ ਗੱਲਾਂ ਕਰਦਾ, ਇਹਦੇ ਕੋਈ ਲੋਕ ਸਰੋਕਾਰ ਨਹੀਂ ਹੈਗੇ ਬਹੁਤੇ। ਭਾਵੇਂ ਉਹ ਮਹਾਕੰਬਣੀ 'ਚ ਨਜ਼ਮਾਂ ਦੋ ਤਿੰਨ ਹੈਗੀਆਂ ਇਸ ਕਿਸਮ ਦੀਆਂ, ਖੁਦਕੁਸ਼ੀ ਬਾਰੇ, ਜਿੱਦਾਂ ਕਿਸਾਨ ਖੁਦਕੁਸ਼ੀ ਕਰਦੇ ਆ, ਪਰ ਓਵਰਆਲ ਮੱਧ ਵਰਗ ਦਾ ਕਵੀ ਦੇ ਤੌਰ ਤੇ ਥੋੜ੍ਹਾ ਜਿਹਾ ਹੋ ਗਿਆ ਵੀ ਇਹ ਫਿਲਾਸਫੀ ਦੀਆਂ ਬਹੁਤੀਆਂ, ਦਰਸ਼ਨ ਦੀਆਂ ਗੱਲਾਂ ਕਰਦਾ, ਨਾਂ ਵੀ ਦਰਸ਼ਨ ਹੈ, ਗੱਲਾਂ ਵੀ ਦਰਸ਼ਨ ਦੀਆਂ ਕਰਦਾ, ਲੋਕ ਸਰੋਕਾਰ ਕਿਤੇ ਨਾ ਕਿਤੇ ਨਹੀਂ ਹੈ। ਫਿਰ ਉਸ ਮਿੱਥ ਨੂੰ ਤੋੜਦੇ ਜਦੋਂ ਅੱਕਾਂ ਦੀ ਕਵਿਤਾ ਲਿਖਦੇ ਆ, ਜਿਹਦੇ 'ਚ ਸਾਰਾ ਪਿੰਡ ਹੈ, ਜਿਹਦੇ 'ਚ ਨਜ਼ਮ ਆਉਂਦੀ ਹੈ ਪੰਜਾਂ ਪੱਤੀਆਂ ਦਾ ਟਿੱਡਾ, ਜਾਂ ਜਿਹਦੇ 'ਚ ਨਜ਼ਮ ਆਉਂਦੀ ਆ ਭਾਨਾ ਭਾਨੀ ਮਾਰ। ਮਤਲਬ ਲਗਾਤਾਰ ਜਿਹੜੀ ਇੱਕ ਮਿੱਥ ਬਣ ਜਾਂਦੀ ਆ ਆਪਣੇ ਇਹਦੇ ਬਾਰੇ, ਦਰਸ਼ਨ ਬੁੱਟਰ ਬਾਰੇ, ਉਹਨੂੰ ਆਪਣੀ ਅਗਲੀ ਕਿਤਾਬ 'ਚ ਜਾ ਕੇ ਤੋੜ ਦਿੰਦੇ। ਇਹਨੂੰ ਕਹਿੰਦੇ ਆ ਨਿਰੰਤਰ ਲਗਾਤਾਰਤਾ, ਕੰਟੀਨਿਊਟੀ ਦੇ ਵਿੱਚ ਤੁਸੀਂ ਲਗਾਤਾਰ ਵਿਕਾਸ ਕਰ ਰਹੇ ਹੋ ਪੋਇਟਰੀ ਦੇ ਵਿੱਚ। ਹੁਣ ਜੇ ਭਾਵੇਂ ਤੁਸੀਂ ਔੜ ਦੇ ਬੱਦਲ ਪਹਿਲੀ ਕਿਤਾਬ ਜਿਹੜਾ ਹੈ ਇਹ ਨਹੀਂ ਪੜ੍ਹਨਾ ਪਸੰਦ ਕਰਨਗੇ, ਤੁਹਾਨੂੰ ਤਾਂ ਚੰਗੀ ਲੱਗੂਗੀ, ਇਹ ਲੱਗੂਗਾ ਯਾਰ ਮੈਂ ਉਦੋਂ ਕੀ ਲਿਖਿਆ ਸੀ। ਔੜ ਦੇ ਬੱਦਲ 1985 ਛਪਦੀ ਹੈ, 2022 ਚ ਆ ਕੇ ਗੰਠੜੀ ਛਪ ਜਾਂਦੀ ਹੈ। ਇਹ ਜਿਹੜਾ 10 ਕਿਤਾਬਾਂ ਦਾ, 11 ਕਿਤਾਬਾਂ ਦਾ ਸਫ਼ਰ ਹੈ, ਪਲ ਪਲ ਕਦਮ ਦਰ ਕਦਮ ਜਿਹੜਾ ਹੈ ਦਰਸ਼ਨ ਬੁੱਟਰ ਜਿਹੜੇ ਆ ਬਹੁਤ ਅੱਗੇ ਗਏ ਆ ਤੇ ਇਸ ਵੇਲੇ ਸਾਡੇ ਸਿਰਮੌਰ ਕਵੀ ਆ। ਤੇ ਇਸ ਸਿਰਮੌਰ ਸ਼ਾਇਰ ਨੂੰ ਇਪਸਾ ਤੇ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਵੱਲੋਂ ਸਨਮਾਨਿਤ ਕਰਨਾ, ਇਹ ਲਗਭਗ ਪੰਜਾਬੀ ਕਵਿਤਾ ਦਾ ਸਨਮਾਨ ਹੈ, ਸਾਡਾ ਸਨਮਾਨ ਹੈ, ਜਿੰਨੇ ਦੋਸਤ ਅਸੀਂ ਸਾਰੇ ਇੱਥੇ ਬੈਠੇ ਆ ਉਹਨਾਂ ਦਾ ਸਨਮਾਨ ਹੈ। ਹੁਣ ਮੈਂ ਥੋੜ੍ਹੀ ਕੇਂਦਰੀ ਸਭਾ ਦੀ ਗੱਲ ਕਰਦਾ। ਕੇਂਦਰੀ ਸਭਾ ਦੀ ਟਰਮ ਪੂਰੀ ਹੋ ਚੁੱਕੀ ਹੈ। ਮੱਖਣ ਕੁਹਾੜ ਹੋਰਾਂ ਨੇ ਕਿਹਾ ਕਿ ਬੇਨਤੀਆਂ ਅਸੀਂ ਬਹੁਤ ਕਰਦੇ ਹਾਂ ਦਰਸ਼ਨ ਬੁੱਟਰ ਨੂੰ ਵੀ ਇੱਕ ਟਰਮ ਤੁਸੀਂ ਹੋਰ ਆਓ, ਇਹ ਮੰਨਦੇ ਨਹੀਂ। ਮੈਂ ਇਹ ਕਹਿਣਾ ਚਾਹੁੰਦਾ ਕਿ ਬਾਬਾ ਬਕਾਲਾ ਸਾਹਿਤ ਸਭਾ ਪੰਜਾਬ ਦੀ ਸਭ ਤੋਂ ਵੱਧ ਸਰਗਰਮ ਸਭਾ, ਜਿਹਨੂੰ ਤੁਸੀਂ ਅੱਜ ਸਨਮਾਨਿਤ ਕਰਦੇ ਹੋ, ਪੰਜਾਬ ਦੀ ਉਹ ਵੀ ਸਭ ਤੋਂ ਵੱਧ ਸਰਗਰਮ ਸਭਾ ਜਿਹੜੀ ਨਾਭੇ ਵਾਲਿਆਂ ਦੀ ਹੈ। ਤੇ ਜਿਹੜਾ Sushil Dosanjh ਬੋਲ ਰਿਹਾ, ਇਹ ਕੇਂਦਰੀ ਪੰਜਾਬੀ ਲੇਖ ਸਭਾ ਦਾ ਜਿਹੜਾ ਜਦੋਂ ਤੋਂ ਹੋਸ਼ ਸੰਭਾਲੀ ਆ, ਜਦੋਂ ਸਾਹਿਤ ਨਾਲ ਜੁੜਿਆ, ਉਦੋਂ ਤੋਂ ਪੰਜਾਬੀ ਸਾਹਿਤ ਸਭਾ ਦੋਸਾਂਝ ਕਲਾਂ ਦਾ ਕੰਮ ਕਰਦਾ। ਸੁਖਜੀਤ ਜੀ ਬੈਠੇ ਆ, ਇਹਨਾਂ ਨੂੰ ਵੀ ਮੁਬਾਰਕਾਂ, ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਇਸ ਵਾਰ ਦਾ ਇਹਨਾਂ ਨੂੰ ਮਿਲਿਆ, ਇਹਨਾਂ ਲਈ ਵੀ ਤਾੜੀ ਮਾਰੋ। ਮੈਂ ਬਹੁਤੀ ਤਾਂ ਨਹੀਂ ਗੱਲ ਕੀਤੀ ਪ੍ਰਧਾਨਗੀ ਮੰਡਲ ਦੀ, ਕਿਉਂਕਿ ਗੋਪਾਲ ਬੁੱਟਰ ਕਰ ਗਿਆ ਸੀ। ਮੈਂ ਅਯਾਨ ਘੋਸ਼ ਨਹੀਂ, ਇਹਨਾਂ ਦੀ ਕਿਤਾਬ ਨੂੰ ਐਤਕੀਂ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਮਿਲਿਆ। ਜਿਹੜੀ ਸਮਰਾਲੇ ਵਾਲੀ ਸਭਾ ਇਹਨਾਂ ਦੇ ਕੋਲ ਹੈ, ਉਹ ਵੀ ਸਭ ਤੋਂ ਵੱਧ ਸਰਗਰਮ ਸਭਾਵਾਂ ਦੇ ਵਿੱਚ ਹੈ। ਆਹ ਜਨਵਾਦੀ ਲੇਖਕ ਸੰਘ ਵਾਲੇ ਦੀਪ ਦਵਿੰਦਰ ਬੈਠੇ ਸਾਡੇ ਕਹਾਣੀਕਾਰ, ਇਹ ਵੀ ਸਭ ਤੋਂ ਵੱਧ ਐਕਟਿਵ ਜਿਹੜੀਆਂ ਸਭਾਵਾਂ ਉਹਦੇ ਵਿੱਚ ਇਹ ਸਭਾ ਆਉਂਦੀ ਹੈ। ਤੇ ਆਪਣੇ ਜੌਹਲ ਸਾਹਿਬ ਜਿਹੜੇ ਆ, ਇਹ ਤਾਂ ਹੁਣ ਮਤਲਬ ਪੰਜਾਬੀ ਸਾਹਿਤ ਅਕੈਡਮੀ 'ਚ ਵੀ, ਕਲਾ ਪ੍ਰੀਸ਼ਦ 'ਚ ਵੀ, ਤੇ ਸਾਡੇ ਨਾਲ ਵੀ ਕੇਂਦਰੀ ਸਭਾ ਦੇ ਵਿੱਚ ਵੀ, ਕਾਵਿ ਲੋਕ ਰਾਹੀਂ ਵੀ ਬੜਾ ਕੰਮ ਕਰ ਰਹੇ ਆ। ਉਹ ਤੁਸੀਂ ਬੁੱਟਰ, ਕੀ ਨਾਂ, ਕੋਹਾੜ ਸਾਹਿਬ, ਤੁਸੀਂ ਇਕੱਲੇ ਕਿਉਂ ਬੇਨਤੀ ਕਰਦੇ ਆ? ਅਸੀਂ ਸਾਰੇ ਬੇਨਤੀ ਕਰਦੇ ਆ, ਕਿੱਥੋਂ ਜਾ ਕੇ ਭੱਜ ਜਾਣਗੇ? ਬੁੱਟਰ ਸਾਹਿਬ ਲਈ ਹੱਥ ਖੜ੍ਹੇ ਕਰੋ ਵੀ ਅਗਲੀ ਵਾਰ ਵੀ ਪ੍ਰਧਾਨ ਆਪਾਂ ਇਹਨਾਂ ਨੂੰ। ਹੱਥ ਖੜ੍ਹੇ ਕਰ ਦਿਓ। ਇਹ ਏਦਾਂ ਆ, ਮਤਲਬ ਹੱਥ ਖੜ੍ਹੇ, ਜਿਹੜੇ ਦੋ ਦੋ ਹੱਥ ਖੜ੍ਹੇ ਆ ਨਾ ਤੁਹਾਡੇ, ਇਹਦੇ ਨਾਲ ਚਾਰ ਚਾਰ ਜਿਹੜੇ ਆ ਤੁਹਾਡੇ ਲੇਖਕ ਸਾਥੀ ਵੋਟ ਪਾਉਣ ਆਉਣੇ ਚਾਹੀਦੇ ਆ, ਤਾਂ ਗੱਲ ਬਣਨੀ ਆ। ਸੋ ਮੈਂ ਤਾਂ ਇਹੀ ਜੈਕਾਰਾ ਲਾਉਣਾ ਸੀ, ਬਾਕੀ ਜੈਕਾਰੇ ਤਾਂ ਲਵਾਤੇ ਰਾਜਨ ਹੋਣਾਂ ਨੇ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।